ਸਤਿ ਸ੍ਰੀ ਅਕਾਲ, ਮੈਂ ਹਾਂ ਚੰਚਲ ਮਨੋਹਰ ਸਿੰਘ। ਤੁਸੀਂ ਦੇਖ ਲਿਓ Punjabi family chef YouTube channel. ਅੱਜ ਅਸੀਂ ਤੁਹਾਨੂੰ ਰਾਜਮਾਂਹ ਬਣਾਉਣ ਦਾ ਪੰਜਾਬੀ ਢੰਗ ਸਾਂਝਾ ਕਰਾਂਗੇ। ਅਸੀਂ ਰਾਜਮਾਂਹ ਬਣਾ ਰਹੇ ਹਾਂ। ਰਾਜਮਾਂਹ ਨੂੰ ਅਸੀਂ ਭਿਉਂ ਦਿੱਤਾ ਸੀ, ਤਿੰਨ ਚਾਰ ਘੰਟੇ ਰਾਜਮਾਂਹ ਭਿੱਜੇ ਰਹੇ। ਭਿੱਜਣ ਨਾਲ ਰਾਜਮਾਂਹ ਸਾਫਟ ਹੋ ਗਏ ਅਤੇ ਉਹਨਾਂ ਨੂੰ ਅਸੀਂ ਤਿੰਨ ਤੋਂ ਚਾਰ ਸੀਟੀਆਂ ਲਵਾਈਆਂ ਔਰ ਕੁੱਕਰ 'ਚੋਂ ਤਿਆਰ ਹੋ ਗਏ। ਜੇਕਰ ਤੁਸੀਂ ਖੜ੍ਹੇ ਖੜ੍ਹੇ ਰੱਖਣੇ ਆ ਤੇ ਫਿਰ ਤੁਸੀਂ ਜ਼ਿਆਦਾ ਸੀਟੀਆਂ ਨਹੀਂ ਲਵਾਉਣੀਆਂ। ਫਿਰ ਅਸੀਂ ਉਹਦਾ ਮਸਾਲਾ ਜਿਹੜਾ ਤਿਆਰ ਕੀਤਾ ਉਹ ਤੁਸੀਂ ਅੱਗੇ ਦੇਖੋਗੇ। ਮਸਾਲੇ 'ਚ ਅਸੀਂ ਪਾਇਆ ਜੀਰਾ, ਦਾਲਚੀਨੀ, ਕਾਲੀ ਮਿਰਚ ਔਰ ਥੋੜ੍ਹੀ ਜਿਹੀ ਹਿੰਗ ਵੀ ਪਾਈ ਹੈ, ਜਵੱਤਰੀ ਦਾ ਪਾਊਡਰ ਪਾਇਆ ਔਰ ਅਸੀਂ ਪਾਇਆ ਉਹਦਾ ਜੈਫਲ ਦਾ ਪਾਊਡਰ, ਕਾਲੀ ਮਿਰਚ ਪੀਸੀ ਹੋਈ, ਦੇਗਚੀ ਮਿਰਚ, ਹਲਦੀ ਔਰ ਲੌਂਗ ਤੋਂ ਛੋਟੀ ਇਲਾਚੀ। ਇਸ ਪ੍ਰਕਾਰ ਅਸੀਂ ਇਹ ਸਾਰੇ ਜੋ ਸਪਾਈਸਿਸ ਘਰਾਂ 'ਚ ਆਮ ਹੁੰਦੇ ਨੇ, ਜੀਰਾ ਵੀ ਪਾਇਆ, ਉਹ ਸਾਰੇ ਅਸੀਂ ਖੜ੍ਹੇ ਖੜ੍ਹੇ ਪਾਏ ਤੇ ਜਿਸ ਵੇਲੇ ਅਸੀਂ ਪਿਆਜ਼ ਭੁੰਨ ਰਹੇ ਸੀਗੇ, ਉਸ ਵੇਲੇ ਜਦੋਂ ਪਿਆਜ਼ ਬਿਲਕੁਲ ਲਾਲ ਹੋਣ 'ਤੇ ਪਹੁੰਚ ਗਏ, ਉਸ ਵੇਲੇ ਪਾ ਕੇ ਅਸੀਂ ਫਿਰ ਅਸੀਂ ਟਮਾਟਰ ਦੀ ਪੇਸਟ ਪਾਉਂਦੇ ਹਾਂ। ਟਮਾਟਰ ਦੀ ਪੇਸਟ ਦਾ ਮੈਂ ਤੁਹਾਨੂੰ ਫਾਇਦਾ ਦੱਸਦਾ ਕਿ ਜੇ ਤੁਸੀਂ ਟਮਾਟਰ ਦੀ ਪੇਸਟ ਬਣਾ ਕੇ ਉਹਨੂੰ ਪੁਣ ਲਓ ਤਾਂ ਟਮਾਟਰ ਦਾ ਛਿਲਕਾ ਵੀ ਅਤੇ ਟਮਾਟਰ ਦੇ ਬੀਜ ਵੀ ਵਿੱਚੋਂ ਨਿਕਲ ਜਾਣਗੇ। ਕਈ ਲੋਕਾਂ ਨੂੰ ਯੂਰਿਕ ਐਸਿਡ ਦੀ ਸ਼ਿਕਾਇਤ ਹੈ, ਟਮਾਟਰ ਦੇ ਬੀਜ ਜੋ ਉਹਨੂੰ ਯੂਰਿਕ ਐਸਿਡ ਦੀ ਤਕਲੀਫ ਨੂੰ ਵਧਾਉਂਦੇ ਨੇ, ਤੋ ਇਸ ਕਰਕੇ ਅਸੀਂ ਉਹ ਵੀ ਕੱਢਤੇ। ਫਿਰ ਅਸੀਂ ਮਸਾਲਾ ਭੁੰਨਿਆ, ਉਹਦੇ 'ਚ ਟਮਾਟਰ ਭੁੰਨ ਲਏ। ਟਮਾਟਰ ਭੁੰਨਦਿਆਂ ਭੁੰਨਦਿਆਂ ਬਾਕੀ ਦੇਖੋਗੇ ਤੁਸੀਂ ਕਿ ਕਿਵੇਂ ਅਸੀਂ ਦੇਗਚੀ ਮਿਰਚ, ਯਾਨੀ ਕਸ਼ਮੀਰੀ ਮਿਰਚ, ਕੌੜੀ ਨਹੀਂ ਹੁੰਦੀ, ਰੰਗ ਲਈ ਹੁੰਦੀ ਹੈ, ਉਹ ਪਾਈ, ਹਲਦੀ ਪਾਈ। ਸੋ ਇਸ ਨੂੰ ਹੁਣ ਅਸੀਂ ਚੱਲਦੇ ਹਾਂ ਚੁੱਲ੍ਹੇ 'ਤੇ ਅਤੇ ਤੁਹਾਨੂੰ ਅਗਲੀ ਕਾਰਵਾਈ ਦਿਖਾਉਂਦੇ ਹਾਂ। ਦੋ ਸੌ ਗ੍ਰਾਮ ਰਾਜਮਾਂਹ ਇਹ ਅਸੀਂ ਸਵੇਰੇ ਭਿਓ ਤੇ, ਇਹ ਚਾਰ ਘੰਟੇ ਭਿੱਜੇ ਰਹੇ। ਇਹਦੇ ਨਾਲ ਇਹ ਪਾਣੀ ਸੋਕ ਕਰ ਗਿਆ, ਸਾਫਟ ਹੋ ਗਏ, ਜਲਦੀ ਬਣਨਗੇ, ਗੈਸ ਵੀ ਬਚੇਗੀ ਤੁਹਾਡੀ ਔਰ ਇਹ ਬਣਨਗੇ ਵੀ ਜਲਦੀ, ਟਾਈਮ ਵੀ ਬਚੇਗਾ। ਇਹ ਅਸੀਂ ਇਹਦੇ 'ਚ ਪਾ ਦਿੱਤੇ। ਇਹਦੇ 'ਚ ਹੁਣ ਅਸੀਂ ਪਾ ਦਿੱਤਾ ਇੱਕ ਲੀਟਰ ਪਾਣੀ। ਇਹਦੇ 'ਚ ਅਸੀਂ ਨਮਕ ਨਹੀਂ ਪਾ ਰਹੇ, ਨਮਕ ਅਸੀਂ ਬਾਅਦ 'ਚ ਪਾਵਾਂਗੇ। ਤਿੰਨ ਚਾਰ ਸੀਟੀਆਂ ਲਵਾਵਾਂਗੇ। ਜਿੰਨੀ ਦੇਰ ਸੀਟੀਆਂ ਲੱਗਦੀਆਂ ਉਨੀ ਦੇਰ ਨਾਲ ਅਸੀਂ ਪਿਆਜ਼ਾਂ ਦਾ ਮਸਾਲਾ ਤਿਆਰ ਕਰਦੇ ਹਾਂ। ਇਹ ਦੋ ਪਿਆਜ਼ ਲਏ ਹਨ ਅਸੀਂ, ਇਹਦੇ 'ਚ ਅਸੀਂ ਲਸਣ ਨਹੀਂ ਪਾਇਆ, ਲਸਣ ਤੇ ਅਦਰਕ ਅਸੀਂ ਬਾਅਦ 'ਚ ਪਾਵਾਂਗੇ। ਸਰ੍ਹੋਂ ਦਾ ਤੇਲ ਹੈ, ਇਹਦੇ 'ਚ ਪਿਆਜ਼ ਦਾ ਮਸਾਲਾ ਹੁਣ ਤਿਆਰ ਕਰਨ ਲੱਗਿਆ। ਇਹਦੇ ਵਿੱਚ ਅਸੀਂ ਥੋੜ੍ਹੇ ਜਿਹੇ ਪਿਆਜ਼ ਹੋ ਜਾਣ ਤੇ ਫਿਰ ਇਹਦੇ ਵਿੱਚ ਅਸੀਂ ਖੜੇ ਮਸਾਲੇ ਪਾਵਾਂਗੇ। ਬਰਾਊਨ ਨਹੀਂ ਹੋਏ, ਹੋਣ ਵਾਲੇ ਨੇ। ਇਹਦੇ 'ਚ ਹੁਣ ਅਸੀਂ ਪਾਵਾਂਗੇ ਚਾਰ ਪੰਜ ਇਲਾਚੀਆਂ, ਖੜੇ ਮਸਾਲੇ ਪਾ ਰਹੇ ਹਾਂ। ਛੋਟੀ ਇਲਾਚੀ ਪਾਤੀ ਹੈ, ਥੋੜ੍ਹੇ ਜਿਹੇ ਪਾਵਾਂਗੇ ਅਸੀਂ ਇਹਦੇ 'ਚ ਪਾਵਾਂਗੇ ਸੌਂਫ, ਇਹ ਦੋ ਚਾਰ ਲੌਂਗ ਪਾਵਾਂਗੇ, ਇਹ ਜੀਰਾ ਪਾਵਾਂਗੇ। ਹੁਣ ਇਹਦੇ 'ਚ ਪਾਉਣਾ, ਹਲੇ ਕੁਝ ਮਸਾਲੇ ਰਹਿੰਦੇ ਨੇ, ਹਿੰਗ ਵਗੈਰਾ ਪਾਉਂਦੇ ਹਾਂ। ਪਹਿਲੇ ਪਾਵਾਂਗੇ ਟਮਾਟਰ। ਇਹ ਟਮਾਟਰ ਅਸੀਂ ਪੇਸਟ ਕਰਕੇ ਬਣਾ ਲਈਏ ਟਮਾਟਰਾਂ ਦੀ। ਇਹ 'ਚੋਂ ਬੀਜ ਵੀ ਕੱਢ ਦਿੱਤੇ ਨੇ ਔਰ ਛਿਲਕਾ ਵੀ ਫਿਲਟਰ ਕਰ ਲਿਆ ਔਰ ਟਮਾਟਰਾਂ ਨੂੰ ਥੋੜ੍ਹਾ ਜਿਹਾ ਪਹਿਲੇ ਪਕਾ ਵੀ ਲਿਆ। ਇਹ ਪਾ ਰਹੇ ਹਾਂ ਅਸੀਂ ਜਵੱਤਰੀ, ਪੀਸੀ ਹੋਈ ਹੈ ਜਵੱਤਰੀ ਥੋੜ੍ਹੀ ਜਿਹੀ। ਇਹ ਜਾਇਫਲ ਪੀਸ ਕੇ ਰੱਖਿਆ ਹੈ, ਜਾਇਫਲ ਪਾਵਾਂਗੇ। ਇਹ ਹਿੰਗ ਹੈ ਥੋੜ੍ਹੀ ਜਿਹੀ, ਕਿਉਂਕਿ ਕਈਆਂ ਨੂੰ ਚਾਵਲ ਜਿਹੜੇ ਨੇ ਗੈਸ ਕਰਦੇ ਨੇ, ਜਾਂ ਹਿੰਗ ਪਾਵਾਂਗੇ ਇਹਦੇ 'ਚ। ਇਹ ਸੰਧਾ ਨਮਕ ਹੈ, ਇਹ ਲੋੜ ਅਨੁਸਾਰ ਟੇਸਟ ਮੁਤਾਬਕ ਪਾ ਲਓ ਤੁਸੀਂ। ਇਹ ਅਸੀਂ ਸਾਬਤ ਕਾਲੀ ਮਿਰਚ ਪਾ ਰਹੇ ਹਾਂ ਥੋੜ੍ਹੀ ਜਿਹੀ। ਹੁਣ ਪਾਉਂਦੇ ਹਾਂ ਹਲਦੀ। ਹਲਦੀ ਵੀ ਤੁਸੀਂ ਲੋੜ ਅਨੁਸਾਰ ਪਾਉਣੀ ਹੈ। ਅਸੀਂ ਪਾਇਆ ਇਹਦੇ 'ਚ ਡੇਢ ਚਮਚ ਹਲਦੀ। ਇਹ ਘਰ ਦੀ ਪੀਸੀ ਹੋਈ ਹਲਦੀ ਹੈ, ਹਲਦੀ ਲੈ ਕੇ ਬਾਜ਼ਾਰੋਂ ਪਿਸਵਾਈ ਹੋਈ ਹੈ। ਇਹ ਪੇਸਟ ਹੈ, ਇਹਦੇ ਵਿੱਚ ਲਸਣ ਵੀ ਹੈ, ਅਦਰਕ ਵੀ ਹੈ। ਇਹਦੀ ਪੇਸਟ ਬਣਾ ਲਈ ਅਸੀਂ ਔਰ ਪੇਸਟ ਬਣਾ ਕੇ ਇਹਦੇ 'ਤੇ ਪਾ ਲਿਆ। ਇਹ ਪਾਵਾਂਗੇ ਥੋੜ੍ਹੀ ਜਿਹੀ ਕਸੂਰੀ ਮੱਸੀ, ਕਸੂਰੀ ਮੇਥੀ ਹੈ, ਕਸੂਰ ਤੋਂ ਆਈ ਹੈ। ਮੈਂ ਇਹਨੂੰ ਆਪ ਲੈ ਕੇ ਆਇਆ ਸੀ, ਪਾਕਿਸਤਾਨ ਗਿਆ ਸੀ। ਇੱਥੇ ਇੱਥੇ ਵੀ ਮਿਲਦੀ ਹੈ ਸੁੱਕੀ ਮੇਥੀ, ਉਹਨੂੰ ਟੇਸਟ ਦੇਣ ਲਈ, ਫਲੇਵਰ ਦੇਣ ਲਈ। ਯਾਨੀ ਇਹ ਮਿਰਚ ਹੈ ਜਿਹੜੀ ਕਿ ਕਸ਼ਮੀਰੀ ਮਿਰਚ ਵੀ ਕਿਹਾ ਜਾਂਦਾ ਇਹਨੂੰ। ਇਹ ਕੌੜੀ ਨਹੀਂ ਹੁੰਦੀ, ਪਰ ਰੰਗ ਬਣਾਉਣ ਲਈ ਇਹਦਾ ਕਲਰ ਬਹੁਤ ਸੋਹਣਾ ਬਣੇਗਾ ਮਸਾਲੇ ਦਾ। ਇਹ ਪਾਵਾਂਗੇ ਅਸੀਂ ਖੁੱਲ੍ਹੀ ਦੋ ਚਮਚੇ ਤੋਂ ਜ਼ਿਆਦਾ ਹੀ ਪਾਤੀ ਹੈ, ਇਹਦੇ ਨਾਲ ਇਹਦਾ ਰੰਗ ਬਣੇਗਾ ਅਤੇ ਜਦੋਂ ਤੁਹਾਡੀ ਇਹਦੀ ਤਰੀ ਤਿਆਰ ਹੋਏਗੀ ਤਾਂ ਬਹੁਤ ਸੋਹਣੀ ਲੱਗੇਗੀ। ਜਦੋਂ ਤੁਸੀਂ ਰਾਜਮਾਂਹ ਬਣਾਉਂਦੇ ਹੋ, ਤੁਸੀਂ ਸਾਰਾ ਜ਼ੋਰ ਅਤੇ ਧਿਆਨ ਲਾਉਣਾ ਹੈ ਮਸਾਲਾ ਬਣਾਉਣ 'ਤੇ। ਇਹ ਬੇਸ ਹੈ, ਇਹਨੇ ਤੁਹਾਡੇ ਰਾਜਮਾਂਹ ਦਾ ਟੇਸਟ ਬਣਾਉਣਾ, ਕਿਉਂਕਿ ਇਸੇ ਵਿੱਚੋਂ ਮਸਾਲੇ, ਨਮਕ, ਮਿਰਚ ਉਹਦੇ ਵਿੱਚ ਰਿਸ ਜਾਣਗੇ ਅਤੇ ਫਿਰ ਉਹਨੂੰ ਕਲਰ ਵੀ ਦੇਣਗੇ। ਔਰ ਥੋੜ੍ਹਾ ਜਿਹਾ ਜਿਹੜਾ ਮਸਾਲਾ ਉਹਨੂੰ ਉਬਾਲ ਕੇ, ਪਕਾ ਕੇ ਫਿਰ ਉਹਨੂੰ ਥੋੜ੍ਹਾ ਜਿਹਾ ਫਰਾਈ ਕਰਨਾ। ਅਤੇ ਦੇਖਦੇ ਰਹੋ, ਮਸਾਲਾ ਤਿਆਰ ਹੋ ਗਿਆ। ਹੁਣ ਇਹਦੇ 'ਚ ਪਾਵਾਂਗੇ ਰਾਜਮਾਂਹ। ਇਹ ਕਾਲੀ ਮਿਰਚ ਜ਼ਿਆਦਾ ਸਿਹਤਮੰਦ ਹੁੰਦੀ ਹੈ, ਇਸ ਲਈ ਇਹਦੇ 'ਚ ਅਸੀਂ ਪੌਣਾ ਚਮਚਾ ਕਾਲੀ ਮਿਰਚ ਪਾ ਰਹੇ। ਤੁਸੀਂ ਦੇਖ ਰਹੇ ਹੋ ਕਿੰਨਾ ਸੋਹਣਾ ਰੰਗ ਨਿਕਲਿਆ, ਬਹੁਤ ਹੀ ਡਿਲੀਸ਼ੀਅਸ ਬਣੀ ਹੈ। ਕਿ ਤਰੀ ਜੇ ਤੇ ਤੁਸੀਂ ਚਾਵਲਾਂ ਨਾਲ ਖਾਣੀ ਹੈ ਰਾਜਮਾਂਹ, ਫਿਰ ਤੁਹਾਨੂੰ ਥੋੜ੍ਹੀ ਜਿਹੀ ਤਰੀ ਹੋਰ ਪਾਣੀ ਪਾ ਕੇ ਪਤਲੀ ਕਰਨੀ ਪਏਗੀ। ਜੇ ਤੁਸੀਂ ਆਪਣਾ ਚਪਾਤੀਆਂ ਖਾਣੀਆਂ, ਮੱਕੀ ਦੀਆਂ ਰੋਟੀਆਂ ਖਾਣੀਆਂ ਜਾਂ ਨਾਰਮਲ, ਤਾਂ ਉਹਦੇ ਲਈ ਇਹ ਤਿਆਰ ਹੈ। ਪਾਣੀ ਮੈਂ ਨਹੀਂ ਪਾ ਰਿਹਾ ਇਹਦੇ 'ਚ। ਹੁਣ ਅਖੀਰਲੀ ਆਈਟਮ ਹੈ ਇੱਕ ਚਮਚ ਗਰਮ ਮਸਾਲਾ ਘਰ ਦਾ। ਇਹ ਰਾਜਮਾਂਹ ਹੁਣ ਤਿਆਰ ਹੋ ਗਏ ਔਰ ਇਹ ਰੰਗ ਦੇਖੋ ਕਿੱਡਾ ਖੂਬਸੂਰਤ ਹੈ, ਬੜੇ ਡਿਲੀਸ਼ੀਅਸ ਹਨ। ਤੁਸੀਂ ਇਹਨਾਂ ਨੂੰ, ਸਾਡੀ ਗੁਜ਼ਾਰਿਸ਼ ਹੈ ਕਿ ਆਪਣੇ ਮਿੱਤਰਾਂ ਸੰਬੰਧੀਆਂ ਨਾਲ ਵੱਧ ਤੋਂ ਵੱਧ ਸਾਂਝਾ ਕਰੋ। ਦੇਸ਼ਾਂ ਵਿਦੇਸ਼ਾਂ 'ਚ ਸਾਡੀਆਂ ਬੱਚੀਆਂ ਜਿਹੜੀਆਂ ਬਹੁਤੀ ਪੜ੍ਹਾਈ ਕਰਨ ਕਰਕੇ ਉਹਨਾਂ ਕੋਲ ਟਾਈਮ ਨਹੀਂ ਸੀ ਇਹ ਚੀਜ਼ਾਂ ਸਿੱਖਣ ਦਾ, ਉਹਨਾਂ ਨੂੰ ਦੱਸੋ ਕਿ ਇਹ ਇੱਕ ਚੈਨਲ ਹੈ ਪੰਜਾਬੀਆਂ ਦਾ, ਪੰਜਾਬੀ ਖਾਣੇ ਬਣਾਉਣੇ, ਰੈਸਪੀਆਂ ਦਿੰਦਾ। ਧੰਨਵਾਦ, ਸਤਿ ਸ੍ਰੀ ਅਕਾਲ।